Audio Jungle.
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਬਲੌਗ ਨੰਬਰ 6 ਦੇ ਵਿੱਚ। ਸਵਾਗਤ ਹੈ ਜੀ ਨਵੀਂ ਬਲੌਗਰਸ ਦੇ ਬਲੌਗ ਨੰਬਰ 6 ਦੇ ਵਿੱਚ। ਬਲੌਗ ਥੋੜ੍ਹਾ ਜਿਹਾ ਲੇਟ ਸਟਾਰਟ ਕਰ ਰਹੇ ਹਾਂ ਅੱਜ ਅਸੀਂ। ਟਾਈਮ ਤੁਹਾਨੂੰ ਦਿਖਾ ਦਿੰਦੇ ਹਾਂ, ਟਾਈਮ ਹੋ ਗਿਆ 1 ਵੱਜ ਕੇ 13 ਕੁ ਮਿੰਟ ਹੋ ਗਏ। ਹਜੇ ਬਲੌਗ ਹੁਣ ਸਟਾਰਟ ਕਰਿਆ ਗਾ, ਪਹਿਲਾਂ ਬਣਾ ਰਹੇ ਸੀ ਕਿ ਸਕੈਚ ਆਪਾਂ। ਤੇ ਆਪਣੇ ਹੋ ਗਏ ਨੇਗੇ 100 ਸਬਸਕ੍ਰਾਈਬਰਸ ਕੰਪਲੀਟ। ਤੁਹਾਡਾ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨੀ ਸਪੋਰਟ ਕਰੀ। ਦਿਖਾ ਦਿੰਦੇ ਹਾਂ, ਇੱਥੇ ਹੀ ਪਿਆ ਹੈ ਰਜਾਈਆਂ ਰਜੂਈਆਂ ਸਾਰੀਆਂ। ਸਕੈਚ ਰੈਡੀ ਕਰ ਰਹੇ ਸੀ, ਹੋਰ ਕੋਈ ਕੰਮ ਹੈ ਨਹੀਂ ਆਪਾਂ ਨੂੰ ਹਜੇ, ਤਾਂ ਕਰਕੇ। ਤੇ ਹੁਣ ਲੱਗ ਰਹੇ ਹਾਂ ਮੱਝਾਂ ਨੂੰ ਨੀਰਾ ਪਾਉਣ। ਮੱਝਾਂ ਨੂੰ ਨੀਰਾ, ਤੇਰੇ ਗੋਗੋ ਵੀ ਸਾਡਾ ਸੁੱਤਾ ਪਿਆ ਗਾ। ਮੱਝਾਂ ਨੂੰ ਨੀਰਾ ਨੂਰਾ ਪਾ ਕੇ ਫੇਰ ਮਿਲਦੇ ਆ ਤੁਹਾਨੂੰ ਦੁਬਾਰੇ।
Audio Jungle. Audio Jungle. Audio Jungle. Audio Jungle. Audio Jungle. Audio Jungle.
ਲਓ ਜੀ, ਛਾਲ ਲੈ ਕੇ ਦੇ ਦੇ ਤੈਨੂੰ।
ਧੁੱਪ ਲੱਗਦੀ ਹੈ, ਛਾਵੇਂ ਠੰਡ ਲੱਗਦੀ ਹੈ।
ਲਓ ਜੀ, ਮੱਝਾਂ ਬੰਨ੍ਹ ਕੇ ਆ ਗਏ। ਹੋਰ ਕੋਈ ਆਪਾਂ ਨੂੰ ਕੰਮ ਹੈ ਨਹੀਂ ਹਜੇ। ਜਦੋਂ ਵੀ ਕੋਈ ਬਲੌਗ ਦੇ ਵਿੱਚ ਇੰਟਰਸਟਿੰਗ ਹੁੰਦਾ ਹੋਇਆ, ਤੁਹਾਨੂੰ ਜ਼ਰੂਰ ਦਿਖਾਵਾਂਗੇ। ਤਦ ਤੱਕ ਲਈ
Audio Jungle. Audio Jungle. Audio Jungle. Audio Jungle.
Audio Jungle. Audio Jungle.
ਆਈ ਓਏ।
Audio Jungle. Audio Jungle. Audio Jungle.
ਲਓ ਜੀ, ਆ ਗਏ ਫਿਰ ਤੋਂ ਤੇ ਆਪਣਾ ਸਕੈਚ ਕਰਤਾ ਰੈਡੀ ਆਪਾਂ। ਲਓ ਦੇਖ ਸਕਦੇ ਹੋ, ਹੁਣ ਆਪਾਂ ਬਣਾਵਾਂਗੇ ਇਹਦੀ ਰੀਲ ਬਣਾਵਾਂਗੇ। ਹੈਂ, ਕੀ ਕਹਿੰਦਾ ਸੀ ਤੂੰ? ਰੀਲ ਬਣਾਵਾਂਗੇ। ਰੀਲ ਤੁਹਾਨੂੰ ਮੈਂ ਦਿਖਾ ਦੂੰਗਾ ਵੀਡੀਓ ਦੇ ਵਿੱਚ, ਚੈੱਕ ਕਰ ਸਕਦੇ ਹੋ ਤੁਸੀਂ। ਦੱਸੋ ਕਿਵੇਂ ਲੱਗ ਰਿਹਾ ਸਕੈਚ ਆਪਣਾ? ਘੈਂਟ ਬਣ ਗਿਆ ਹੁਣ ਤਾਂ। ਦੇਖੋ ਜੀ ਰੀਲ ਕਿਵੇਂ ਲੱਗੀ ਤੁਹਾਨੂੰ, ਜ਼ਰੂਰ ਦੱਸੋ। ਤੁਸੀਂ ਕਮੈਂਟ ਕਰਕੇ ਅਕਾਊਂਟ ਨੂੰ ਕਰ ਲਓ ਆਪਣਾ ਫੋਲੋ navi.arts। ਤੇ ਇਹਨੂੰ ਆਪਾਂ ਰੱਖ ਦਿੰਦੇ ਹਾਂ ਸਾਂਭ ਕੇ ਤੇ ਉਹ ਏਅਰਪੋਰਟ ਤੇ ਲੱਗ ਗਿਆ। ਚਲੋ ਫਿਰ ਮਿਲਦੇ ਹਾਂ ਤੁਹਾਨੂੰ। ਇੱਕ ਵਾਰ ਚੈੱਕ ਕਰੋ ਤੁਸੀਂ ਕਿੰਨਾ ਘੈਂਟ ਲੱਗ ਰਿਹਾ। ਦੁਬਾਰੇ ਫਿਰ ਦੱਸਦੇ ਤੁਹਾਨੂੰ, ਆਪਣੇ ਅਕਾਊਂਟ ਨੂੰ ਫੋਲੋ ਕਰ ਲਿਓ। ਸਕੈਚ ਆਪਾਂ ਬਣਾਉਂਦੇ ਰਹਿੰਦੇ ਹੈਗੇ, navi.arts। ਥੱਲੇ ਆਈਡੀ ਮੈਂਸ਼ਨ ਹੋ ਰਹੀਆਂ ਨੇਗੀਆਂ, ਉਹਨਾਂ ਨੂੰ ਜ਼ਰੂਰ ਜਾ ਕੇ ਚੈੱਕ ਆਊਟ ਕਰੋ ਇੱਕ ਵਾਰ।
ਜੀ ਬੂਟ ਬਾਟ ਪਾ ਕੇ ਆਪਾਂ ਚੱਲਦੇ ਹਾਂ ਗਰਾਊਂਡ ਨੂੰ।
ਟਾਈਮ ਹੋ ਗਿਆ 4 ਵੱਜ ਗਏ ਤੇ ਦੇਖਦੇ ਜਵਾਕ ਆ ਰਹੇ ਹੋਣੇ, ਗਰਾਊਂਡ 'ਚ ਜਾ ਕੇ ਮਿਲਦੇ ਹਾਂ ਤੁਹਾਨੂੰ। ਲਓ ਜੀ, ਗਰਾਊਂਡ ਦੇ ਵਿੱਚ ਪਹੁੰਚ ਗਏ, ਮੱਥਾ ਟੇਕ ਲਈਏ। ਇੱਧਰ ਬਾਈ ਆਪਣਾ ਛੋਟਾ ਬੱਚਾ ਹੈ, ਉਹ ਗਾਂ ਪ੍ਰਭਲੀਨ ਆਉਂਦਾ ਤੁਰਿਆ। ਹਜੇ ਤਾਂ ਕੋਈ ਨਹੀਂ ਆਏਗਾ, ਜਵਾਕ ਹਜੇ ਆਉਣਗੇ 4:30 ਵਜੇ ਤੱਕ ਆਉਣਗੇ ਸਾਰੇ, ਫੇਰ ਕਿਤੇ ਰੌਣਕ ਜਿਹੀ ਲੱਗੂਗੀ ਗਰਾਊਂਡ 'ਚ। ਉਹਨਾਂ ਟਾਈਮ ਤਾਂ ਸੁੰਨਾ ਸੁੰਨਾ ਹੀ ਰਹੂਗਾ। ਕਿਉਂ ਪ੍ਰਭਲੀਨ?
ਹਾਂ ਬਾਈ।
ਠੀਕ ਹੈ। ਇਹ ਆ ਪ੍ਰਭਲੀਨ ਸਾਡਾ ਗੋਲਕੀਪਰ। ਹਾਏ ਕਰ ਸਾਰਿਆਂ ਨੂੰ। ਹਾਂ, ਵੈਰੀ ਗੁੱਡ। ਜਾ ਕੇ ਆਪ ਹੀ ਦੇਖ ਲਈ ਆਪਦਾ ਵੀਡੀਓ ਬਲੌਗ ਛੋਟਾ। ਇਹ ਤਾਂ ਸੁੰਨਾ ਪਿਆ ਗਰਾਊਂਡ ਸਾਡਾ ਸਾਰਾ।
ਆਉਣਗੇ 4:30 ਵਜੇ। ਕੀ ਟਾਈਮ ਹੋ ਗਿਆ ਹੋਊਗਾ ਹੁਣ? ਹਾਂ, ਇਹ ਪਏ ਆ 10 ਕੁ ਮਿੰਟ, ਫੇਰ ਆਉਣਗੇ ਸਾਰੇ। ਇਹ ਤਾਂ ਦੋ ਪਲੇਅਰ ਆਏ ਆ ਸਾਡੇ। ਤੇ ਤੁਹਾਡਾ ਦੁਬਾਰੇ ਬਲੌਗ ਦੇ ਸਾਡੇ ਚ ਗਰਾਊਂਡ 'ਚੋਂ ਆ ਗਏ ਸੀਗੇ, ਬੂਟ ਲਾਹੇ ਸੀਗੇ ਜੇ, ਤੇ ਮਸ਼ੀਨ ਕੱਢਣ ਜਾਣੀ ਆ ਬਾਈ ਨਾਲ। ਹੁਣ ਮਸ਼ੀਨ ਕੱਢ ਕੇ ਆਉਣੇ ਟਰੈਕਟਰ ਤੇ ਜਾ ਕੇ, ਤੇ ਫਿਰ ਕਰਦੇ ਗੱਲਬਾਤ ਤੁਹਾਡੇ ਨਾਲ।
Audio Jungle. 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 Audio Jungle.
ਲੋ ਜੀ, ਗੋਗੂ, welcome back Gogu. Gogu, ਹਾਏ ਕਰੀ ਮਾੜਾ ਜਿਹਾ ਬਲੌਗ ਚ ਆਪਣੇ ਚ। ਕੀ ਹਾਏ ਕਰਦਾ? ਹਾਏ ਕਰਦੇ, ਹਾਏ ਹਾਏ, ਐਂ ਕਰਦੇ, ਐਂ ਕਰਦੇ। ਵੈਰੀ ਗੁੱਡ ਤੇਰੇ ਗੋਗੂ ਪ੍ਰਧਾਨ ਸਾਡਾ। ਹਾਂਜੀ।
ਅੱਜ ਤਾਂ ਮਾਮੇ ਦਾ ਪਾਣੀ
ਪਾਣੀ ਕੱਢ ਦਿੰਦੇ ਆ।
ਇੱਧਰ ਵੀ ਆ, ਮੈਨੂੰ ਤਾਂ ਉੱਥੇ ਸੀ।
ਮਸ਼ੀਨ ਕੱਢਣ ਗਏ ਸੀਗੇ, ਮਸ਼ੀਨ ਕੱਢ ਕੇ ਵਾਪਸ ਆ ਗਏ ਆ ਜੀ ਇੱਧਰ ਦੁਬਾਰੇ ਫੇਰ। ਪਾਣੀ ਕੱਢਦੇ ਆ ਮਾਮੇ ਦਾ।
ਬਾਲਟੀ ਭਰ ਦੇ ਪਿੱਛੇ।
ਬਾਲਟੀ ਭਰਨੀ ਆ?
ਹੋਰ ਬਾਲਟੀ ਫਿਰ ਗਿੱਜਾ ਤਾਂ ਫੇਰ ਪਤਾ ਲੱਗੂ।
ਚਲੋ ਜੀ, ਫੇਰ ਮਿਲਦੇ ਆ।
मेरा ये चैनल subscribe करें और मेरे हर अपडेट आपको मिले, इसके लिए बेल आइकन जरूर दबाइएगा। आप सभी को मेरी ढेर सारी शुभकामनाएं।